ਬਾਈ ਵੀਡੀਓ ਬਣਾਉਣ ਦਾ ਮਕਸਦ ਸਿਰਫ ਆਹ ਦੇਖ ਲਓ, ਰਾਤ ਨੂੰ ਬੰਦੇ ਆ ਗਏ ਵੀਰੇ ਘਰ ਦੇ ਵਿੱਚ, ਆਪਣੇ ਪੰਜਾਬ ਦੀ ਆ ਗਈ, ਜਿਹੜੇ ਬੰਦੇ ਨੇ ਉਹ ਬਾਹਰਲੇ ਕਹਿੰਦੇ ਹਿੰਦੀ ਬੋਲਦੇ ਨੇ। ਵੀਡੀਓ ਧਿਆਨ ਨਾਲ ਸੁਣਿਓ ਬਾਈ, ਇਹ ਅੰਦਰ ਕਿਵੇਂ ਵੜੇ, ਜਿਹੜਾ ਅੰਦਰਲਾ ਗੇਟ ਖੜਕਾ ਕੇ ਬੰਦੇ ਨੇ, ਅੰਦਰਲੇ ਮਾਲਕ ਨੇ ਗੇਟ ਆਪ ਖੋਲ੍ਹਿਆ ਤੇ ਗੱਡੀ ਕਿਵੇਂ ਲੈ ਕੇ ਜਾਣਗੇ। ਦੇਖੋ ਸਾਰੀ ਵੀਡੀਓ ਦੇ ਵਿੱਚ ਧਿਆਨ ਨਾਲ ਦੇਖਿਓ ਬਾਈ। ਬਾਹਰਲਾ ਗੇਟ ਟੱਪ ਗਏ, ਅੰਦਰਲਾ ਗੇਟ ਆ ਜਿਹੜਾ ਆਪਣਾ ਅੰਦਰਲਾ ਗੇਟ ਹੁੰਦਾ ਨਾ ਲੌਬੀ ਵਾਲਾ, ਉਹ ਖੜਕਾਇਆ, ਕਿਉਂਕਿ ਮਾਲਕ ਘਰ ਦੇ ਨੂੰ ਐਂ ਹੁੰਦਾ ਵੀ ਚੱਲ ਕੋਈ ਦੂਜਾ ਬੰਦਾ, ਘਰ ਦਾ ਬੰਦਾ ਹੋਊਗਾ ਨਾ। ਤੇ ਉਹ ਬੰਦੇ ਨੇ ਗੇਟ ਖੋਲ੍ਹਿਆ ਤੇ ਅੰਦਰ ਵੜ ਗਏ। ਕਿਰਪਾਨਾਂ ਨੇ ਇਹਨਾਂ ਕੋਲ ਬਈ, ਦਾਤਰ ਹਨਾ ਤੇ ਪਿਸਤੌਲ ਨੇਗੇ। ਤੇ ਵੀਡੀਓ ਧਿਆਨ ਨਾਲ ਦੇਖਿਓ ਬਈ ਕਿਵੇਂ ਅੰਦਰ ਵੜਨਗੇ ਨਾ, ਕੀ ਹਿਸਾਬ ਕਿਤਾਬ ਆ। ਵੀਡੀਓ ਸ਼ੇਅਰ ਜ਼ਰੂਰ ਕਰਿਓ ਬਈ, ਸਿਆਲ ਦੇ ਦਿਨ ਨੇ ਹੁਣ, ਚੋਰੀਆਂ ਬਹੁਤ। ਚੋਰੀ ਵੀਰੇ ਕਰਨਾ, ਅੰਦਰਲਾ ਮਾਲਕ ਬਾਹਰੇ ਆ ਗਿਆ, ਉਹਦੇ ਨਾਲ ਪਿਸਤੌਲ ਤਾਣ ਲਈ ਕਿਵੇਂ ਤਾਂ ਉਹਨੂੰ ਅੰਦਰ ਹੀ ਲੈ ਗਏ ਖਿੱਚ ਕੇ ਬਈ ਹਨਾ। ਤੇ ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਸਿਆਲ ਦੇ ਵਿੱਚ ਮੱਝਾਂ ਖੋਲ੍ਹਣ ਵਾਲੇ ਤੇ ਅੰਦਰ ਘਰਾਂ 'ਚ ਚੋਰੀ ਕਰਨ ਵਾਲੇ ਬਈ। ਹੁਣ ਉਹ ਦੇਖੋ ਮਾਲਕ ਉਹ ਆ ਗਿਆ ਬਾਹਰੇ। ਇਹਨਾਂ ਦੇ ਰਿਸ਼ਤੇਦਾਰ ਵੀ ਆਏ ਹੋਏ ਸੀਗਾ ਨਾ, ਤੇ ਉਹਦੀ ਗੱਡੀ ਵੀ ਲੈ ਕੇ ਭੱਜ ਗਏ। ਗੱਡੀ ਕਿਵੇਂ ਲੈ ਕੇ ਭੱਜਣਗੇ ਸਾਰੀ ਵੀਡੀਓ ਦੇ ਵਿੱਚ ਉਹ ਦੇਖੋ, ਉਹਨੂੰ ਅੰਦਰ ਲੈ ਗਏ। ਧਿਆਨ ਰੱਖਿਆ ਕਰੋ ਬਾਈ ਬਣ ਕੇ, ਹੁਣ ਆਪਦਾ ਗੇਟ ਨਾ ਖੋਲ੍ਹਿਆ ਕਰੋ 9-10 ਵਜੇ ਤੋਂ ਬਾਅਦ ਨਾ। ਕੋਈ ਵੀ ਆ, ਜੇ ਕੋਈ ਜਾਣ ਪਛਾਣ ਵਾਲਾ ਬੰਦਾ ਹੈਗਾ ਗਾ ਤਾਂ ਗੇਟ ਖੋਲ੍ਹਿਓ, ਜੇ ਕੋਈ ਹਾਕ ਮਾਰਦਾ ਗੇਟ ਨਾ ਖੋਲ੍ਹਿਆ ਕਰੋ, ਕੁਝ ਵੀ ਹੋ ਜੇ ਬਾਈ। ਠੀਕ ਆ, ਕਿਉਂਕਿ ਬਾਹਰਲਾ ਗੇਟ ਤਾਂ ਟੱਪ ਹੀ ਜਾਂਦੇ ਨੇਗੇ, ਆਪਣੇ ਕਿਹੜਾ ਬਾਹਲੇ ਕੰਧਾਂ ਉੱਚੇ ਨੇ ਜਾਂ ਮੂਹਰੇ ਦਰਵਾਜ਼ੇ ਪਾਏ ਹੋਏ ਨੇਗੇ, ਤੇ ਅੰਦਰਲਾ ਗੇਟ ਖੜਕਾ ਦਿੰਦੇ ਨੇ। ਆ ਘਰ ਦੇ ਨੂੰ ਐਂ ਹੁੰਦਾ ਵੀ ਚੱਲ ਘਰ ਦਾ ਹੀ ਬੰਦਾ ਹੈਗਾ ਨਾ, ਚੱਲ ਖੋਲ੍ਹ ਦੋ। ਇਸ ਕਰਕੇ ਬਾਈ ਬਣ ਕੇ ਧਿਆਨ ਰੱਖਿਆ ਕਰੋ। ਤੇ ਡੰਗਰਾਂ ਮੱਝਾਂ ਵੀ ਹੁਣ ਖੁੱਲ੍ਹਣ ਲੱਗ ਗਈਆਂ ਬਾਈ, ਮੱਝਾਂ ਖੋਲ੍ਹਣ ਵਾਲੀ ਵੀਡੀਓ ਬਹੁਤ ਆਉਣ ਲੱਗ ਗਈਆਂ ਹੁਣ। ਤੇ ਮੇਰਾ ਵੀਡੀਓ ਪਾਉਣ ਦਾ ਮਕਸਦ ਸਿਰਫ ਇਹ ਆ ਗਈ ਬਾਈ, ਆਪਦਾ ਧਿਆਨ ਰੱਖੋ, ਗੇਟ ਨਾ ਖੋਲ੍ਹੋ ਅਣਜਾਣ ਬੰਦੇ ਨੂੰ, ਚਾਹੇ ਦਿਨ ਹੀ ਆ ਬਾਈ। ਹੁਣ ਤਾਂ ਸਿਆਲ ਦੇ ਵਿੱਚ ਚੋਰੀ ਆ ਹਮੇਸ਼ਾ ਵੱਧਦੀ ਹੁੰਦੀ ਆ।
ਆ ਹੁਣ ਚੱਲੇ ਨਾਲ ਜੀ।
ਆ ਦੇਖੋ ਦਾਤਰ ਚੱਕੀ ਫਿਰਦੇ ਨੇ।
ਨੈਪਕਿਨ ਪਏ ਸੀ ਬਾਹਰ ਉੱਥੇ, ਰੋਟੀ ਖਾਧੀ।
ਹੁਣ ਦੱਸੋ ਇਹਨਾਂ ਦਾ ਕੌਣ ਮੁਕਾਬਲਾ ਕਰੂ ਹਨਾ? ਪਰਿਵਾਰ ਲਵੇ ਇੱਕ ਤਾਂ ਆਪਣੇ ਕੋਲ ਕੋਈ ਹਥਿਆਰ ਹੁੰਦਾ ਗਾ, ਆਪਾਂ ਆਰਾਮ ਨਾਲ ਘਰ ਸੁੱਤੇ ਪਏ ਹੁੰਦੇ ਆ। ਇਹਨਾਂ ਕੋਲ ਕਿੰਨੇ ਨੇਗੇ?
ਵੀ ਗੱਡੀ ਦੇ ਵਿੱਚ ਸਮਾਨ ਸਮੂਨ ਕੋਈ ਪਿਆ।
ਇਹਨਾਂ ਵਿਚਾਰਾ ਕੋਈ ਰਿਸ਼ਤੇਦਾਰ ਮਿਲਣ ਆਇਆ ਹੋਊਗਾ ਹਨਾ, ਉਹ ਸਾਹਮਣੇ ਗੱਡੀ ਖੜੀ ਆ, ਉਹ ਭਜਾ ਕੇ ਲੈ ਜਾਣਗੇ।
ਫਿਰ ਇਹਨਾਂ ਗਰਿੱਲ ਬਾਹਰੋਂ ਬੰਦ ਕਰ ਦੇਣੀ ਜਾਣ ਲੱਗਾ।
ਜਿਹੜਾ ਇਹਨਾਂ ਕੋਲ ਚੋਰੀ ਅੰਦਰੋਂ ਸਮਾਨ ਤੀਗਾ, ਨਗਦੀ ਤੀਗਾ, ਪੈਸੇ ਤੀਗੇ ਤੇ ਸੋਨਾ ਤੀਗਾ ਹਨਾ, ਉਹ ਸਾਰਾ ਲੈ ਗਏ ਇਹਨਾਂ ਤੋਂ ਤੇ ਗੱਡੀ ਵੀ ਲੈ ਗਏ ਨਾਲ।
ਪਿਸਤੌਲ ਫੜਿਆ ਆਪਣੇ ਵਾਲਾ।
ਬਾਈ ਬਣ ਕੇ ਸ਼ੇਅਰ ਕਰਿਓ ਤਾਂ ਲੋਕਾਂ ਤੱਕ ਵੀਡੀਓ ਪਹੁੰਚ ਸਕੇ। ਇਹ ਪਿੰਡਾਂ ਦੀ ਨਹੀਂ ਵੀਰੇ, ਸ਼ਹਿਰਾਂ ਦੀ ਵੀ, ਸ਼ਹਿਰਾਂ 'ਚ ਭਰਾਵਾਂ ਨੂੰ ਬੇਨਤੀ ਆ, ਆਪਾਂ ਗੱਡੀ ਨੂੰ ਲੌਕ ਲਾ ਕੇ ਬਾਹਰੇ ਖੜ੍ਹਾ ਦੇਣਾ ਗੱਡੀ। ਇਹਨਾਂ ਦਾ 5 ਮਿੰਟ ਦਾ ਕੰਮ ਆ ਗੱਡੀ ਚੋਰੀ ਕਰਨਾ, ਕੋਈ ਬਾਹਲੀ ਵੱਡੀ ਗੱਲ ਨਹੀਂ। ਉਹ ਦੇਖੋ ਟਾਕੀ ਖੋਲ੍ਹ ਲਈ, ਸਕੂਟਰ ਜਿਹਾ ਵੱਜਿਆ, ਉਹ ਮਿੰਟ 'ਚ ਭਜਾ ਕੇ ਲੈ ਜਾਣਗੇ।
ਉਤੋਂ ਦੀ ਉਤਰੇ ਆ ਮੈਂ ਵੇਖਿਆ।
ਸ਼ਹਿਰਾਂ ਨੂੰ ਭਰਾਵਾਂ ਨੂੰ ਬੇਨਤੀ ਆ, ਪਿੰਡਾਂ ਵਾਲਿਆਂ ਨੂੰ, ਸਭ ਨੂੰ ਬੇਨਤੀ ਆ, ਜਿਹੜੇ ਸੰਦ ਨੇ ਬਾਹਰ ਖੜੇ ਨੇ ਜਾਣਾ, ਅੰਦਰ ਵੀ ਖੜੇ ਨੇ। ਦੇਖੋ ਅੰਦਰ ਖੜੀ ਦੀ ਗੱਡੀ, ਉਹ ਗੱਡੀ ਕਿਹੜਾ ਹੁਣ ਸੇਫ ਆ ਗਈ, ਅੰਦਰ ਖੜੀ। ਅੰਦਰੋਂ ਹੁਣ ਗੇਟ ਖੋਲ੍ਹ ਲੈਣਗੇ ਤੇ ਗੱਡੀ ਵੀ ਭਜਾ ਕੇ ਲੈ ਜਾਣਗੇ।
ਪਤਾ ਨਹੀਂ ਯਾਰ, ਜਮੀ ਡਰ ਨਹੀਂ ਹੈਗਾ, ਰਾਤ ਨੂੰ ਐ ਫਿਰਦੇ ਨੇਗੇ ਠੰਡ ਦੇ ਵਿੱਚ ਕੱਛੇ ਪਾਈ।
ਵੇਖੋ, ਆਵੇ ਹੁਣ ਆ ਕੇ ਵੇਖਿਓ। ਉਧਰ ਸੁਖਮਨ ਡਿਆ ਨਾ ਰੌਲਾ ਪਾਉਣ।
ਸੀਸੀਟੀਵੀ, ਜੇ ਕੋਈ ਤੁਹਾਡਾ ਕੋਈ ਗੇਟ ਖੜਕਾਉਂਦਾ ਬਈ ਹਨਾ, ਤੇ ਤੁਹਾਡੇ ਕੈਮਰੇ ਲੱਗੇ ਨੇ, ਪਹਿਲਾਂ ਕੈਮਰੇ ਚੈੱਕ ਕਰ ਲਿਆ ਕਰੋ ਵੀ ਕੌਣ ਆ।
ਉਹਨਾਂ ਇੱਟੇ ਮਾਰੇ।
ਆਪਾਂ ਕੈਮਰੇ ਨਹੀਂ ਚੈੱਕ ਕਰਦੇ ਨਾ ਵੀ ਚਲ ਅਸੀਂ ਖੋਲ ਲੈਂਦੇ ਆ।
ਆਵੇ, ਆ ਵੇਖਿਆ, ਆਵੇ ਇੱਧਰ ਆਵੇ।
ਇਹਨਾਂ ਭਰਾਵਾਂ ਨੇ ਵੀ ਐਂ ਕੀਤਾ, ਗੇਟ ਦੇਖਿਆ ਕੌਣ ਹੈ ਨਹੀਂ ਕੋਈ ਵੀ ਕਿਹਨੇ ਕੌਣ ਗੇਟ ਖੜਕਾਉਂਦਾ ਗਾ। ਜੇ ਕੈਮਰੇ ਦੇਖੇ ਹੁੰਦੇ ਇਹ ਬਾਈ ਅੱਜ ਨਾ ਵੀ ਧੋਖਾ ਨਾ ਖਾਂਦੇ ਹਨਾ। ਤੇ ਇਹਨਾਂ ਨਾਲ ਵੀਰਾਂ ਨਾਲ ਭਰਾਵਾਂ ਨਾਲ ਨਾ ਕੋਈ ਉਹ ਨਾ ਹੁੰਦਾ। ਤੇ ਵੀਡੀਓ ਸ਼ੇਅਰ ਕਰਿਓ ਤੇ ਉਹਨਾਂ ਮਤਲਬ ਇਹ ਜਿਹੜੇ ਬਦਮਾਸ਼ ਨੇ ਇਹ ਫੜੇ ਜਾਣ ਵੀਰ ਬਣ ਕੇ ਨਾ। ਆਹ ਦੇਖੋ ਆਹ ਕਿਵੇਂ ਫਿਰਦੇ ਨੇ।
ਪਿੱਛੇ ਕਰਾਂ ਫਿਰ।
ਉਹ ਗੱਡੀ ਹੁਣ ਦੇਖੋ ਗੇਟ ਖੋਲ ਲਿਆ, ਹੁਣ ਗੱਡੀ ਲੈ ਕੇ ਜਾਣਗੇ। ਉਹ ਗੱਡੀ ਬਾਹਰ ਕੱਢ ਲਈ। ਗੱਡੀ ਜਿਵੇਂ ਇਹਨਾਂ ਦੀ ਘਰ ਦੀ ਆਪਦੀ ਹੁੰਦੀ ਐਂ ਕੱਢ ਕੇ ਲੈ ਕੇ ਗਏ ਨੇ ਦੇਖੋ ਸ਼ਰੇਆਮ। ਡਰ ਭੈ ਨਹੀਂ ਹੈਗਾ ਯਾਰ, ਕਮਾਲ।
ਕੀ ਕਰਦੇ?
ਨਾ ਕਿਸੇ ਸਿਸਟਮ ਦਾ ਡਰ ਹੈਗਾ ਨਾ ਪੁਲਿਸ ਵਾਲਿਆਂ ਦਾ ਡਰ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ ਬਈ ਯਾਰ। ਇੰਨੇ ਦਲੇਰ ਹਨਾ, ਜੇ ਕੋਈ ਮੂਹਰੇ ਉਨੀਕੀ ਕਰਦਾ ਬੰਦਾ ਮਾਰ ਕੇ ਮਿੰਟ 'ਚ ਛੱਡ ਦੇਣਗੇ।
ਆਹ ਮੋਟਰਸਾਈਕਲ ਜਿਹਾ ਵੇਖੋ, ਜੋ ਗੱਡੀ ਦੀ ਲਾਈਟ ਵੱਜੀ।
ਆਪਦੀ ਸੇਫਟੀ ਰੱਖਿਆ ਕਰੋ ਬਾਈ, ਤੇ ਆਪਦੇ ਕੋਲ ਹਥਿਆਰ ਜਿੰਨਾ ਕੁ ਹੋ ਸਕੇ ਨਾ ਆਪਦੀ ਸੁਰੱਖਿਆ ਵਾਸਤੇ ਜ਼ਰੂਰ ਉਹ ਕਰੋ।
ਆਹ ਵੇਖੋ, ਕਲੀਅਰ ਦੀਦਾ ਨਾ। ਮੁੜ ਕੇ ਜਾ ਕੇ ਗੱਡੀ ਦੀਆਂ ਮਗਰਲੀਆਂ ਬ੍ਰੇਕ, ਜਦੋਂ ਉਹਨੇ ਬ੍ਰੇਕ ਮਾਰੀ, ਲਾਈਟਾਂ ਜਗਣੀਆਂ ਗਾਂਹ ਜਾ ਕੇ। ਉੱਥੇ ਬੰਦਾ ਖੜੋਤਾ ਉਹਦੇ ਤੇ ਮੋਟਰਸਾਈਕਲ ਦੇ ਉੱਤੇ। ਆਹ ਵੇਖੋ, ਇਹ ਆਹ ਵੇਖ ਲਓ ਸਾਹਮਣੇ, ਆਹ ਵੇਖੋ।
ਉਹ ਪਰਲੇ ਬੰਨੇ ਨੀ ਕਾਲਾ ਜਿਹਾ?
ਹਾਂਜੀ, ਹਾਂਜੀ। ਤੇ ਆਹ ਵੇਖ, ਵੇਖਿਆ ਨਾ, ਉਹ ਬ੍ਰੇਕ ਮਾਰਦੇ ਸੀ, ਆਹ ਬ੍ਰੇਕ ਮਾਰੀ ਨਾ ਜਾ ਕੇ, ਉਹ ਉਤਰਿਆ, ਉਹ ਵੇਖ ਲਓ, ਆਹ ਮੋਟਰਸਾਈਕਲ ਉੱਤੇ।
ਮੈਂ ਤੇਰਾ ਬੰਦਾ ਪਹਿਲਾਂ ਵੀ।